ਬੋਲੇ ਸੋ ਨਿਹਾਲ।
ਬੱਚੀ ਦੇ ਮਾਤਾ ਪਿਤਾ ਜੋ ਨਾ ਤੁਸੀਂ ਦੋਨੋਂ ਜਾਣੇ, ਵਾਹਿਗੁਰੂ ਵੀਰ ਜੀ। ਤੇ ਹੁਣ ਇਹ ਸਨਮਾਨ ਤੁਸੀਂ ਸਾਨੂੰ ਕਰਨਾ ਸੀ, ਪਰ ਬੱਚੀ ਦੇ ਸੋਹਣੀ ਦਸਤਾਰ ਸਜਾਈ ਵੇਖ ਕੇ ਮੈਨੂੰ ਮੇਰੀ ਧੀ ਦੀ ਯਾਦ ਆਈ ਹੈ। ਤੇ ਹੁਣ ਜੇ ਅੱਜ ਦਸਤਾਰ ਸਜਾਈ ਹੈ, ਮੈਂ ਤੁਹਾਨੂੰ ਵੀ ਬੇਨਤੀ ਕਰਾਂ ਤੁਸੀਂ ਇਹਦੇ ਵੱਲ ਵੇਖ ਕੇ ਸਿੱਖਣਾ। ਅੱਜ ਜਕਾਰਾ ਛੱਡ ਦਿਓ ਭਾਈ, ਨਹੀਂ ਸਿੰਘ ਸਜਣਾ ਇਸ ਧੀ ਕਰਕੇ। ਮੈਂ ਅਕਸਰ ਕਹਿੰਦੀ ਹੁੰਦੀ ਆ ਵੀ ਅੱਜ ਕੱਲ੍ਹ ਬਹੁਤੇ ਬੱਚੇ ਆ ਜਿਹੜੇ ਮਾਂ-ਬਾਪ ਨੂੰ ਮਹਾਰਾਜ ਦੇ ਨਾਲ ਜੋੜਦੇ ਆ। ਬੱਚੇ ਕਹਿੰਦੇ ਆ ਸਾਡਾ ਇਤਿਹਾਸ ਵੀ ਬਹੁਤ ਆ ਵੱਡਾ, ਕਿਉਂਕਿ ਗਵਾਹੀ ਭਰਦਾ ਸਮੇਂ-ਸਮੇਂ ਦੇ ਨਾਲ ਜਿਹੜੀ ਸੰਗਤ ਆ ਛੋਟੇ ਛੋਟੇ ਬੱਚਿਆਂ ਨਾਲ ਆਪਣੇ ਮਾਂ-ਬਾਪ ਨੂੰ ਬਹੁਤ ਗੁਰੂ ਦੇ ਨਾਲ ਜੋੜਿਆ। ਤੇ ਮੈਂ ਦੋਨਾਂ ਜੀਆਂ ਅੱਗੇ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ, ਇਹ ਪਿਆਰੀ ਬੱਚੀ ਆ, ਇਹਨੂੰ ਵੀ ਕਦੇ ਕੇਸ ਨਹੀਂ ਕਟਾਉਣੇ ਤੇ ਤੁਸੀਂ ਵੀ ਨਹੀਂ। ਹੁਣ ਅੱਜ ਪ੍ਰਣ ਕਰ ਲਓ, ਵੇਖੋ ਕਿੰਨੀ ਖੁਸ਼ੀ। ਮੈਂ ਕਹਿੰਦੀ ਨਹੀਂ ਸੰਗਤ ਦੀ ਅਰਦਾਸ ਵੱਡੀ ਅਰਦਾਸ ਆ। ਤੇ ਇੱਕ ਵਾਰ ਚਲੋ ਅਰਦਾਸ ਕਰਦੇ ਆ ਵੀ ਅੱਜ ਗੁਰੂ ਨਾਨਕ ਸਾਹਿਬ ਨੂੰ ਆਪਣੀ ਬਾਂਹ ਫੜਾ ਕੇ ਜਾਇਓ, ਸਾਡਾ ਬੋਲਿਆ ਸਫਲਾ ਹੋਵੇ। ਸਾਰੀ ਸੰਗਤ ਇੱਕ ਵਾਰ ਪਿਆਰ ਨਾਲ ਇਹਨਾਂ ਦੀ ਚੜ੍ਹਦੀ ਕਲਾ ਲਈ ਜਕਾਰਾ ਲਾਉਣਾ ਵੀ ਅੱਜ ਤੋਂ ਗੁਰੂ ਨਾਨਕ ਸਾਹਿਬ ਨੂੰ ਬਾਂਹ ਫੜਾਉਂਦੇ ਆ। ਸੱਚ ਕਈ ਵਾਰ ਸਾਨੂੰ ਲੱਗਦਾ ਵੀ ਅਸੀਂ ਡੋਲ ਜਾਵਾਂਗੇ, ਨਹੀਂ, ਜਿੱਦਣ ਅਸੀਂ ਬਾਂਹ ਗੁਰੂ ਨਾਨਕ ਨੂੰ ਫੜਾ ਦਿੱਤੀ ਉਦਣ ਸਾਡਾ ਫਿਕਰ ਗੁਰੂ ਨਾਨਕ ਨੂੰ ਵਾਧਿਆ। ਗੁਰੂ ਕਦੇ ਬਾਂਹ ਨਹੀਂ ਛੱਡਦਾ। ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਮਹਾਂਪੁਰਖ ਸੱਚਖੰਡ ਵਾਸੀ, ਉਹ ਮਹਾਂਪੁਰਸ਼ ਕਿਹਾ ਕਰਦੇ ਸੀ ਜਿੱਥੇ ਗੁਰੂ ਨਾਨਕ ਕੋਲੋਂ ਦੁੱਧ ਤੇ ਪੁੱਤ ਮੰਗਦੇ ਹੋ ਨਾ, ਉੱਥੇ ਗੁਰੂ ਨਾਨਕ ਨੂੰ ਕਿਹਾ ਕਰੋ ਸਤਿਗੁਰੂ ਸਾਡੀ ਕਦੇ ਬਾਂਹ ਨਾ ਛੱਡੀ। ਤੇ ਬਹੁਤ ਬਹੁਤ ਧੰਨਵਾਦ ਇਹ ਪਿਆਰੀ ਬੱਚੀ ਦਾ, ਤੁਹਾਡਾ ਸਾਰੇ ਪਰਿਵਾਰ ਦਾ। ਇਹ ਤੁਸੀਂ ਬੱਚੀ ਕੋਲੋਂ ਸਾਡਾ ਸਨਮਾਨ ਕਰਾਉਣਾ ਸੀ, ਪਰ ਨਹੀਂ, ਇਹ ਸਾਡੇ ਜਥੇ ਵੱਲੋਂ ਛੋਟੀ ਧੀ ਰਾਣੀ ਦਾ ਸਨਮਾਨ ਆ। ਅੱਜ ਸੋਹਣੀ ਦਸਤਾਰ ਇਹਨੇ ਸੀਸ ਤੇ ਸਜਾਈ ਆ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ ਇਸ ਬੱਚੀ ਦੀ ਝੋਲੀ ਵਿੱਚ ਗੁਰਸਿੱਖੀ ਜੀਵਨ ਤੇ ਪਰਿਵਾਰ ਦੀ ਝੋਲੀ ਵਿੱਚ ਗੁਰਸਿੱਖੀ ਤੇ ਨਾਮਦਾਨ ਦੀ ਦਾਤ ਗੁਰੂ ਸਾਹਿਬ ਜੀ ਬਖਸ਼ ਦੇਣ। ਅਸੀਂ ਖਾਲਸਾ ਜੀ ਕੁਝ ਨਹੀਂ ਬੋਲ ਸਕਦੇ, ਖਿਨ ਖਿਨ ਭੁੱਲਣ ਹਾਰ ਆ। ਜਿੰਨੀ ਕੁ ਮੇਰੇ ਪਰਮੇਸ਼ਰ ਨੇ ਮੱਤ ਦਿੱਤੀ ਆ, ਸਮਾਂ ਬੜਾ ਭਿਆਨਕ। ਮੈਂ ਤੇ ਵਾਰ-ਵਾਰ ਕਹਿੰਦੀ ਨਹੀਂ, ਮਹਾਰਾਜ ਅੱਗੇ ਅਰਦਾਸ ਕਰਿਆ ਕਰੋ, ਮਹਾਰਾਜ ਇੱਜ਼ਤ ਪੱਤ ਬਖਸ਼ੇ, ਡੋਲਣ ਨਾ ਦਿਓ, ਕਿਉਂਕਿ ਹਵਾ ਹੀ ਇਦਾਂ ਦੀ ਆ, ਪਤਾ ਨਹੀਂ ਕਦੋਂ ਮੱਤ ਤੇ ਪਰਦਾ ਪੈ ਜਾਣਾ। ਪਰ ਗੁਰੂ ਭਾਰੀ ਆ, ਗੁਰੂ ਪਰਉਪਕਾਰੀ ਆ। ਸਤਿਗੁਰੂ ਕਹਿੰਦੇ ਇੱਕ ਕਦਮ ਮੇਰੇ ਵੱਲ ਪੁੱਟ ਲਓ, ਮੈਂ ਕਰੋੜਾਂ ਅੱਗੋਂ ਆ ਕੇ ਲੈ ਕੇ ਜਾਵਾਂਗਾ, ਹੋਰ ਕੀ ਚਾਹੀਦਾ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਬਹੁਤ ਬਹੁਤ ਧੰਨਵਾਦ ਜੀ, ਭੁੱਲ ਚੁੱਕ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।